ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਗਾਜ਼ਾ ਦਾ ਦੁਖਾਂਤ। ਦੋਸਤੋ, ਲਗਭਗ 3 ਮਹੀਨੇ ਦੇ ਕਰੀਬ ਸਮਾਂ ਪੂਰਾ ਹੋਣ ਵਾਲਾ ਹੈ ਜਦੋਂ ਇਜ਼ਰਾਈਲ ਤੇ ਗਾਜ਼ਾ ਦੇ ਵਿਚਕਾਰ ਇੱਕ ਜਿਹੜਾ ਮਹਾਯੁੱਧ ਕਹਿ ਲਈਏ, ਲੜਾਈ ਕਹਿ ਲਈਏ, ਸ਼ੁਰੂ ਹੋਈ ਸੀ ਤੇ ਉਸ ਨੂੰ ਚੱਲਦਿਆਂ ਨੂੰ 3 ਮਹੀਨੇ ਜਿਹੜੇ ਨੇ ਉਹ 7 ਜਨਵਰੀ ਨੂੰ ਪੂਰੇ ਹੋ ਜਾਣਗੇ। ਤੇ ਇਹ ਇਸ ਵਰ੍ਹੇ ਦੀ ਆਪਾਂ ਸਭ ਤੋਂ ਭਿਆਨਕ ਤੇ ਦਹਿਸ਼ਤਗਰਦ ਲੜਾਈ ਕਹਿ ਸਕਦੇ ਹਾਂ, ਜਿਸ ਵਿੱਚ ਵੱਡੀ ਗਿਣਤੀ 'ਚ ਲੋਕਾਂ ਦੀ ਫੌਤ ਹੋ ਗਈ, ਲੱਖਾਂ ਲੋਕ ਜਿਹੜੇ ਨੇ ਘਰ ਤੋਂ ਬੇਘਰ ਹੋ ਗਏ। ਹੋਰ ਇਸ ਤਰ੍ਹਾਂ ਕਈ ਤਰ੍ਹਾਂ ਦਾ ਜਿਹੜਾ ਹੈਗਾ ਦੋਵਾਂ ਦੇਸ਼ਾਂ ਨੂੰ ਆਰਥਿਕ ਤੇ ਸਮਾਜਿਕ ਪੱਖ ਤੋਂ ਕਾਫੀ ਨੁਕਸਾਨ ਝੱਲਣਾ ਪਿਆ, ਕਾਫੀ ਜਿਹੜਾ ਹੈਗਾ ਉਹਨਾਂ ਦਾ ਸਮਾਜਿਕ ਤਾਣਾ ਬਾਣਾ ਹਿੱਲ ਗਿਆ। ਪਰ ਉਸ ਦੇ ਬਾਵਜੂਦ ਇਹ ਲੜਾਈ ਜਿਹੜਾ ਹੈਗਾ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ, ਬਲਕਿ ਹੋਰ ਭਿਆਨਕ ਰੂਪ ਲੈਂਦੀ ਜਾ ਰਹੀ ਹੈ। ਹਾਲਾਂਕਿ ਇਜ਼ਰਾਈਲ ਵਾਰ-ਵਾਰ ਇਹੀ ਦਾਅਵਾ ਕਰ ਰਿਹਾ ਵੀ ਉਸ ਦੀ ਲੜਾਈ ਗਾਜ਼ਾ ਦੇ ਵਿੱਚ ਜਿਹੜੇ ਉੱਥੇ ਦਹਿਸ਼ਤਗਰਦ ਜਥੇਬੰਦੀ ਹਮਾਸ, ਉਹਦੇ ਵਿਰੁੱਧ ਚੱਲ ਰਹੀ ਹੈ, ਉਹ ਉਸੀ ਨੂੰ ਜਿਹੜਾ ਹੈਗਾ ਨਿਸ਼ਾਨਾ ਬਣਾ ਰਿਹਾ। ਪਰ ਜੇ ਅਸੀਂ ਦੇਖੀਏ ਤਾਂ ਕਿਤੇ ਨਾ ਕਿਤੇ ਇਹ ਅਸਿੱਧੇ ਢੰਗ ਨਾਲ ਜਿਹੜੀ ਕਾਰਵਾਈ ਇਜ਼ਰਾਈਲ ਵੱਲੋਂ ਕੀਤੀ ਜਾ ਰਹੀ ਹੈ, ਇਹ ਗਾਜ਼ਾ ਵਿੱਚ ਰਹਿੰਦੇ ਫਲਸਤੀਨੀ ਲੋਕਾਂ ਵਿਰੁੱਧ ਹੋ ਰਹੀ ਹੈ, ਕਿਉਂਕਿ ਹੁਣ ਤੱਕ ਦੇ ਜਿਹੜੇ ਅੰਕੜੇ ਸਾਹਮਣੇ ਆਉਂਦੇ ਨੇ ਉਹ 'ਚ ਜ਼ਿਆਦਾ ਮੌਤਾਂ ਵੀ ਫਲਸਤੀਨੀ ਲੋਕਾਂ ਦੀਆਂ ਹੋਈਆਂ ਨੇ, ਬੇਘਰ ਵੀ ਫਲਸਤੀਨੀ ਹੋਏ ਨੇ, ਜਾਂ ਕਹਿ ਦਿਓ ਜਾਣ ਕੇ ਟਾਰਗੇਟ ਵੀ ਉਹਨਾਂ ਨੂੰ ਕੀਤਾ ਗਿਆ। ਬਲਕਿ ਫਲਸਤੀਨੀਆਂ ਨੂੰ ਜਿਵੇਂ ਕਹਿ ਲਈਏ ਜੜ੍ਹ ਤੋਂ ਖਤਮ ਕਰਨ ਲਈ ਇਜ਼ਰਾਈਲ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੋਵੇ, ਉਸ ਤਰ੍ਹਾਂ ਦੀ ਕਾਰਵਾਈਆਂ ਚੱਲ ਰਹੀਆਂ ਨੇ ਤੇ ਇਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ। ਕਿਉਂਕਿ ਜੇ ਅਸੀਂ ਇਹਦੀ ਸ਼ੁਰੂਆਤ ਤੋਂ ਦੇਖੀਏ ਤਾਂ ਇਸ ਦੀ ਕਾਰਵਾਈ 7 ਅਕਤੂਬਰ ਤੋਂ ਸ਼ੁਰੂ ਹੋਈ ਸੀ ਤੇ ਇਹ ਲਗਾਤਾਰ ਜਿਹੜਾ ਚੱਲ ਰਹੀਆਂ ਨੇ। ਵੀ ਕਿ 7 ਅਕਤੂਬਰ ਨੂੰ ਜਿਹੜਾ ਹੈਗਾ ਹਮਾਸ ਨੇ ਇਜ਼ਰਾਈਲ 'ਤੇ ਜਿਹੜਾ ਇੱਕ ਹਮਲਾ ਕੀਤਾ ਸੀਗਾ, ਉਸ ਹਮਲੇ ਦੇ ਵਿੱਚ 1200 ਤੋਂ 1400 ਦੇ ਕਰੀਬ ਇਜ਼ਰਾਈਲੀ ਮਾਰੇ ਗਏ ਸੀਗੇ, 240 ਦੇ ਕਰੀਬ ਲੋਕ ਅਗਵਾ ਹੋ ਗਏ ਸੀਗੇ। ਇਹਨਾਂ ਵਿੱਚ ਜ਼ਿਆਦਾਤਰ ਗਿਣਤੀ ਜਿਹੜਾ ਉਹ ਬੱਚੇ, ਬਜ਼ੁਰਗਾਂ ਤੇ ਔਰਤਾਂ ਦੀ ਸੀ। ਤੇ ਉਸ ਤੋਂ ਬਾਅਦ ਇਜ਼ਰਾਈਲ ਵੱਲੋਂ ਜਿਹੜਾ ਹੈਗਾ ਹਮਾਸ 'ਤੇ ਕਾਰਵਾਈ ਸ਼ੁਰੂ ਕੀਤੀ ਗਈ, ਉੱਥੇ ਜਿਹੜੇ ਫਲਸਤੀਨੀ ਲੋਕ ਨੇ ਵਿਸ਼ੇਸ਼ ਤੌਰ 'ਤੇ ਉਹਨਾਂ ਵਿਰੁੱਧ ਕਾਰਵਾਈ ਕੀਤੀ ਗਈ। ਫਿਰ ਇਜ਼ਰਾਈਲ ਵੱਲੋਂ ਜਿਹੜਾ ਹੈਗਾ ਚੁਣ ਚੁਣ ਕੇ ਨਿਸ਼ਾਨੇ 'ਤੇ ਲੈ ਕੇ ਉੱਥੇ ਹਮਾਸ ਦੇ ਵਿੱਚ ਹਮਲੇ ਕੀਤੇ ਗਏ, ਜਿੱਥੇ ਤੇ ਸਕੂਲਾਂ ਨੂੰ ਨਿਸ਼ਾਨੇ 'ਤੇ ਰੱਖਿਆ ਗਿਆ, ਹਸਪਤਾਲਾਂ ਨੂੰ ਟਾਰਗੇਟ ਕੀਤਾ ਗਿਆ, ਜਾਂ ਜਿਹੜੇ ਉੱਥੇ ਦੇ ਰਿਹਾਇਸ਼ੀ ਇਲਾਕੇ ਨੇ ਉਸ 'ਤੇ ਵਿਸ਼ੇਸ਼ ਤੌਰ 'ਤੇ ਜਿਹੜਾ ਹੈਗਾ ਉਹਨੇ ਧਿਆਨ ਕੇਂਦਰਿਤ ਕਰਦਿਆਂ ਉੱਥੇ ਹਮਲੇ ਕੀਤੇ। ਤੇ ਇਹ ਹਮਲੇ ਇੰਨੇ ਕੁ ਭਿਆਨਕ ਸੀਗੇ ਵੀ ਕਿਆ ਇਸ ਵਿੱਚ ਹੁਣ ਤੱਕ ਜੇ ਨਜ਼ਰ ਮਾਰੀਏ ਤਾਂ 21,507 ਇਹ ਸਰਕਾਰੀ ਅੰਕੜੇ ਜਿਹੜੇ ਹੁਣ ਤੱਕ ਮਿਲੇ ਨੇ ਉਹ ਨੇ, ਜਦੋਂ ਕਿ ਅਸਲ ਹਕੀਕਤ ਇਸ ਤੋਂ ਕਿਤੇ ਵੱਧ ਹੋ ਸਕਦੀ ਹੈ, ਕਈ ਗੁਣਾ ਹੋ ਸਕਦੀ ਹੈ।
ਪਰ ਇਹਨਾਂ 84 ਦਿਨਾਂ ਦੇ ਵਿੱਚ ਜਿਹੜਾ ਹੈਗਾ ਇਸ ਲੜਾਈ 'ਚ 21,507 ਲੋਕ ਨਾ ਜਿਹੜਾ ਹੈਗਾ ਫੌਤ ਹੋ ਗਈ, ਉੱਥੇ 23 ਲੱਖ ਤੋਂ ਵੱਧ ਲੋਕ ਬੇਘਰ ਹੋ ਗਏ ਨੇ। ਦੋਸਤੋ, ਇਹ ਅੰਕੜਾ ਕੋਈ ਛੋਟਾ ਨਹੀਂ ਹੈ, ਬਹੁਤ ਵੱਡਾ ਅੰਕੜਾ ਹੈ। ਜਦੋਂ 21,500 ਲੋਕ ਮਰ ਗਏ ਹੋਣ, 23 ਲੱਖ ਲੋਕ ਬੇਘਰ ਹੋ ਗਏ ਹੋਣ, ਤਾਂ ਪਤਾ ਲੱਗਦਾ ਵੀ ਕਿ ਇਹ ਜਾਣਬੁੱਝ ਕੇ ਬਸ ਇੱਕ ਦੂਜੇ ਨੂੰ ਨਿਸ਼ਾਨਾ 'ਤੇ ਲਿਆ ਜਾ ਰਿਹਾ, ਜਦੋਂ ਕਿ ਇਹ ਨਹੀਂ ਦੇਖਿਆ ਜਾ ਰਿਹਾ ਇਸ ਨਾਲ ਕਿੰਨੀ ਮਨੁੱਖੀ ਜਾਨਾਂ ਜਾ ਰਹੀਆਂ ਨੇ, ਕਿੰਨਾ ਦੋਵਾਂ ਦੇਸ਼ਾਂ ਦਾ ਆਰਥਿਕ ਨੁਕਸਾਨ ਹੋ ਰਿਹਾ, ਕਿੰਨਾ ਕੁ ਸਮਾਜਿਕ ਤਾਣਾ ਬਾਣਾ ਹਿੱਲ ਰਿਹਾ। ਪਰ ਉਹ ਦੋਵੇਂ ਹੀ ਮੁਲਕ ਜਿਹੜੇ ਨੇ ਆਪਣੀ ਬਸ ਰੰਜਿਸ਼ 'ਤੇ ਚੱਲਦਿਆਂ ਇੱਕ ਦੂਜੇ 'ਤੇ ਹਮਲੇ ਕਰਨ ਲੱਗੇ ਹੋਏ ਨੇ ਅਤੇ ਆਹ ਇਸ ਤਰ੍ਹਾਂ ਦੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਨੇ। ਜਿਹੜੇ ਅੱਜ ਦੇ ਅੰਕੜਿਆਂ 'ਤੇ ਨਜ਼ਰ ਮਾਰੀਏ ਤਾਂ ਅੱਜ ਦੇ ਤਾਜ਼ਾ ਅੰਕੜੇ ਜੋ ਨੇ ਵੀ ਅੱਜ ਵੀ ਉੱਥੇ ਜਿਹੜਾ ਇੱਕ ਦੂਜੇ 'ਤੇ ਜਿਹੜਾ ਹੈਗਾ ਬੰਬਾਰਡਮੈਂਟ ਚੱਲ ਰਹੀ ਹੈ, ਹਮਲੇ ਚੱਲ ਰਹੇ ਨੇ। ਤਾਂ ਹੁਣ ਤੱਕ ਅੱਜ ਦੇ ਵਿੱਚ 100 ਦੇ ਕਰੀਬ ਲੋਕ ਮਾਰੇ ਗਏ ਨੇ ਅਤੇ 150 ਦੇ ਕਰੀਬ ਲੋਕ ਜ਼ਖਮੀ ਹੋ ਚੁੱਕੇ ਨੇ। ਦੋਸਤੋ, ਇਹ ਸਾਲ 2023 ਦੀ ਸਭ ਤੋਂ ਜਿਹੜੇ ਹੈਗਾ ਦੁਨੀਆ ਭਰ 'ਚੋਂ ਆਪਾਂ ਕਹਿ ਲਈਏ ਇੱਕ ਵੱਡੀ ਦਹਿਸ਼ਤਗਰਦ ਕਾਰਵਾਈ ਹੈ ਵੀ ਕਿ ਜਿਸ 'ਚ ਸਿੱਧੇ ਤੌਰ 'ਤੇ ਜਿਹੜਾ ਹੈਗਾ ਲੋਕਾਂ ਨੂੰ ਨਿਸ਼ਾਨੇ 'ਤੇ ਲਿਆ ਜਾ ਰਿਹਾ। ਇੰਨਾ ਹੀ ਨਹੀਂ, ਜੇ ਅਸੀਂ ਗੱਲ ਕਰੀਏ ਤਾਂ ਵਿਸ਼ੇਸ਼ ਤੌਰ 'ਤੇ ਬੱਚਿਆਂ ਨੂੰ, ਔਰਤਾਂ ਨੂੰ, ਬਜ਼ੁਰਗਾਂ ਨੂੰ, ਉਹਨਾਂ ਨੂੰ ਖਾਸ ਤੌਰ 'ਤੇ ਜਿਹੜਾ ਹੈਗਾ ਟਾਰਗੇਟ ਕੀਤਾ ਜਾ ਰਿਹਾ ਵੀ ਜੇਕਰ ਇੱਕ ਦੇਸ਼ ਦੀ ਜਿਹੜਾ ਹੈਗਾ ਨੌਜਵਾਨੀ ਨੂੰ ਹੀ ਖਤਮ ਕਰ ਦਿੱਤਾ ਜਾਵੇ, ਬੱਚਿਆਂ ਨੂੰ ਖਤਮ ਕਰ ਦਿੱਤਾ ਜਾਵੇ, ਤਾਂ ਆਉਣ ਵਾਲੇ ਸਮੇਂ 'ਚ ਉਹ ਦੇਸ਼ ਆਟੋਮੈਟਿਕਲੀ ਜਿਹੜਾ ਹੈਗਾ ਖੁਦ ਬ ਖੁਦ ਖਤਮ ਹੋਣ ਦੇ ਰਾਹ 'ਤੇ ਪੈ ਜਾਏਗਾ। ਤਾਂ ਉਸੇ ਸੋਚੀ ਸਮਝੀ ਰੰਜਿਸ਼ 'ਤੇ ਚੱਲਦੇ ਹਾਂ ਕਹਿ ਲਈਏ ਇਸ ਤਰ੍ਹਾਂ ਹੀ ਗਤੀਵਿਧੀਆਂ ਚੱਲ ਰਹੀਆਂ ਨੇ। ਅਤੇ ਇੰਨਾ ਹੀ ਨਹੀਂ, ਜੇ ਅਸੀਂ ਪੱਤਰਕਾਰੀ ਦੇ ਖੇਤਰ ਨਾਲ ਜੁੜੇ ਹੋਏ ਹਾਂ ਉਸ ਦੀ ਗੱਲ ਕਰੀਏ ਤਾਂ ਇਹ ਲੜਾਈ ਪੱਤਰਕਾਰਾਂ 'ਤੇ ਵੀ ਬਹੁਤ ਭਾਰੂ ਰਹੀ ਹੈ, ਕਿਉਂਕਿ ਹੁਣ ਤੱਕ ਜਿਹੜਾ ਹੈਗਾ 106 ਦੇ ਕਰੀਬ ਪੱਤਰਕਾਰ ਇਹਨਾਂ 84 ਦਿਨਾਂ ਦੇ ਵਿੱਚ ਵੀ ਮਰ ਚੁੱਕੇ ਨੇ। ਵੀ ਕਿ ਅੰਦਾਜ਼ਨ ਜੇ ਆਪਾਂ ਐਵਰੇਜ ਕੱਢੀਏ ਤਾਂ ਰੋਜ਼ ਇੱਕ ਤੋਂ ਵੱਧ ਪੱਤਰਕਾਰਾਂ ਦੀ ਜਿਹੜਾ ਹੈਗਾ ਇਸ ਲੜਾਈ ਦੇ ਵਿੱਚ ਫੌਤ ਹੋ ਰਹੀ ਹੈ। ਤਾਂ ਪਤਾ ਲੱਗਦਾ ਵੀ ਕਿ ਇਹ ਕਿੰਨੀ ਕੁ ਜਿਹੜਾ ਹੈਗਾ ਘਾਤਕ ਹੁੰਦੀ ਜਾ ਰਹੀ ਹੈ, ਜਦੋਂ ਕਿ ਲੋੜ ਇਹੀ ਹੈ ਵੀ ਕਿ ਦੁਨੀਆ ਭਰ ਦੇ ਜਿਹੜੇ ਹੋਰ ਦੇਸ਼ ਨੇ ਉਹਨਾਂ ਨੂੰ ਬੈਠ ਕੇ ਦੋਵਾਂ ਦੇਸ਼ਾਂ 'ਚ ਸਮਝੌਤਾ ਕਰਵਾਉਣਾ ਚਾਹੀਦਾ, ਗੱਲਬਾਤ ਕਰਵਾਉਣੀ ਚਾਹੀਦੀ ਹੈ, ਤਾਂ ਜੋ ਜਿਹੜਾ ਇਹ ਮਨੁੱਖੀ ਨਰਸੰਹਾਰ ਚੱਲ ਰਿਹਾ ਇੱਕ ਤਰ੍ਹਾਂ ਦਾ ਵੀ ਕਿ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਲੋਕਾਂ ਦੀ ਜਾਨਾਂ ਲਈਆਂ ਜਾ ਰਹੀਆਂ ਨੇ, ਲੋਕਾਂ ਦੀ ਜਾਨਾਂ ਜਾ ਰਹੀਆਂ ਨੇ, ਵੀ ਕਿ ਉਸ ਨੂੰ ਕਿਵੇਂ ਰੋਕਿਆ ਜਾਵੇ। ਇਸ ਲਈ ਕੋਈ ਨਾ ਕੋਈ ਠੋਸ ਰਣਨੀਤੀ, ਕੋਈ ਠੋਸ ਹੱਲ ਜਿਹੜਾ ਉਹ ਕੱਢਣਾ ਚਾਹੀਦਾ, ਬਲਕਿ ਇਹ ਨਹੀਂ ਹੋ ਰਿਹਾ ਵੀ ਕਿਆ ਬਲਕਿ ਹਾਲਾਤ ਦਿਨ ਪ੍ਰਤੀ ਦਿਨ ਬਦਤਰ ਹੁੰਦੇ ਜਾ ਰਹੇ ਨੇ। ਇਸ ਲਈ ਲੋੜ ਹੈ ਵੀ ਕਿ ਹੋਰ ਦੇਸ਼ਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਅਤੇ ਇਸ ਨੂੰ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਇਸ 'ਤੇ ਨੱਥ ਪਾਉਣ ਲਈ ਕੋਈ ਯਤਨ ਕਰਨੇ ਚਾਹੀਦੇ ਨੇ। ਦੋਸਤੋ, ਜਦੋਂ ਅਸੀਂ ਇਜ਼ਰਾਈਲ ਤੇ ਗਾਜ਼ਾ ਦੇ ਵਿੱਚ ਜਿਹੜੇ ਹਾਲਾਤ ਬਣ ਰਹੇ ਨੇ, ਇਹਨਾਂ ਹਾਲਾਤਾਂ ਤੇ ਨਜ਼ਰ ਮਾਰਦੇ ਹਾਂ ਤਾਂ ਸਾਨੂੰ ਜਿਹੜੀ ਫੈਜ਼ ਅਹਿਮਦ ਫੈਜ਼ ਵੱਲੋਂ ਕਈ ਦਹਾਕਿਆਂ ਪਹਿਲਾਂ ਇੱਕ ਫਲਸਤੀਨੀ ਬੱਚੇ ਲਈ ਲੋਰੀ ਲਿਖੀ ਗਈ ਸੀ, ਉਹ ਲੋਰੀ ਯਾਦ ਆਉਂਦੀ ਹੈ, ਉਹ ਲੋਰੀ ਸਾਹਮਣੇ ਆਉਂਦੀ ਹੈ, ਕਿਉਂਕਿ ਉਹ ਕਈ ਦਹਾਕੇ ਪਹਿਲਾਂ ਲਿਖੀ ਗਈ ਸੀ, ਪਰ ਉਹ ਲੋਰੀ ਅੱਜ ਦੇ ਮੌਜੂਦਾ ਹਾਲਾਤਾਂ ਦੇ ਬਿਲਕੁਲ ਢੁਕਦੀ ਹੈ। ਜੇ ਉਸ 'ਤੇ ਨਜ਼ਰ ਮਾਰੀਏ ਤਾਂ ਫੈਜ਼ ਅਹਿਮਦ ਫੈਜ਼ ਲਿਖਦੇ ਨੇ ਫਲਸਤੀਨੀ ਬੱਚੇ ਨੂੰ ਲੋਰੀ, ਫੈਜ਼ ਅਹਿਮਦ ਫੈਜ਼ ਦੀ ਲਿਖੀ ਹੋਈ ਹੈ। मत रो बच्चे रो रो के अभी तेरी अम्मी की आँख लगी है। मत रो बच्चे, कुछ ही पहले तेरे अब्बा ने अपने गम से रुखसत ली है। मत रो बच्चे, तेरा भाई अपने ख्वाब की तितली पीछे दूर कहीं परदेस गया है। मत रो बच्चे, तेरी बाजी का डोला पराए देश गया है। मत रो बच्चे, तेरे आंगन में मुर्दा सूरज नहला के गए हैं, चंद्रमा दफना के गए हैं। मत रो रे बच्चे, अम्मी अब्बा बाजी भाई चांद और सूरज, तू गर रोएगा तो ये सब और भी तुझको रुलवाएंगे। तू मुस्काएगा तो शायद सारे एक दिन भेस बदलकर तुझसे खेलने लौट आएंगे। ਇਹ ਜਿਹੜੀ ਲੋਰੀ ਹੈ, ਇਹ ਫੈਜ਼ ਅਹਿਮਦ ਫੈਜ਼ ਵੱਲੋਂ ਅੱਜ ਨਹੀਂ, ਕਈ ਦਹਾਕੇ ਪਹਿਲਾਂ ਇੱਕ ਫਲਸਤੀਨੀ ਬੱਚੇ ਲਈ ਲਿਖੀ ਗਈ ਸੀ ਤੇ ਅੱਜ ਦੇ ਹਾਲਾਤਾਂ 'ਤੇ ਇਹ ਲੋਰੀ ਬਿਲਕੁਲ ਢੁਕਦੀ ਹੈ। ਤੇ ਹੁਣ ਚਾਹੀਦਾ ਇਹੀ ਹੈ ਕਿ ਜੋ ਹਾਲਾਤ ਇਜ਼ਰਾਈਲ ਤੇ ਗਾਜ਼ਾ ਦੀ ਲੜਾਈ 'ਚ ਬਣਦੇ ਜਾ ਰਹੇ ਨੇ, ਜੋ ਉੱਥੇ ਹਾਲਾਤ ਬਣ ਰਹੇ ਨੇ, ਤਾਂ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਉਸ ਲੜਾਈ ਨੂੰ ਖਤਮ ਕਰਨਾ ਚਾਹੀਦਾ ਹੈ। ਅਮਨ ਤੇ ਸ਼ਾਂਤੀ ਨਾਲ ਸਭ ਨੂੰ ਰਹਿਣਾ ਚਾਹੀਦਾ, ਕਿਉਂਕਿ ਲੜਾਈ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਲੜਾਈ ਕਿਸੇ ਵੀ ਮਸਲੇ ਨੂੰ ਖਤਮ ਨਹੀਂ ਕਰਦੀ, ਬਲਕਿ ਲੜਾਈ ਨਾਲ ਮਸਲੇ ਉਲਝਦੇ ਹੀ ਨੇ, ਹਾਲਾਤ ਵਿਗੜਦੇ ਹੀ ਨੇ। ਇਸ ਦੌਰਾਨ ਜਿਵੇਂ ਵੱਡੀ ਗਿਣਤੀ 'ਚ ਮਨੁੱਖੀ ਜਾਨਾਂ ਜਾ ਰਹੀਆਂ ਨੇ, ਤਾਂ ਇਹੋ ਜਿਹੀਆਂ ਲੜਾਈਆਂ 'ਚ ਮਨੁੱਖੀ ਜਾਨਾਂ ਵੀ ਜਾਂਦੀਆਂ ਨੇ, ਆਰਥਿਕ ਤੇ ਸਮਾਜਿਕ ਪੱਖੋਂ ਵੀ ਦੇਸ਼ਾਂ ਦਾ ਨੁਕਸਾਨ ਹੁੰਦਾ, ਹਾਲਾਤ ਹੋਰ ਵਿਗੜਦੇ ਨੇ। ਇਸ ਲਈ ਚਾਹੀਦਾ ਇਹੀ ਹੈ ਵੀ ਕਿ ਦੋਵੇਂ ਦੇਸ਼ਾਂ ਨੂੰ ਇਹੋ ਜਿਹੀ ਲੜਾਈ ਦੀ ਥਾਂ 'ਤੇ ਬੈਠ ਕੇ ਕੋਈ ਸ਼ਾਂਤੀ ਦਾ ਰਾਹ ਅਖਤਿਆਰ ਕਰਨਾ ਚਾਹੀਦਾ, ਕੋਈ ਸ਼ਾਂਤੀ ਲੱਭਣੀ ਚਾਹੀਦੀ ਹੈ। ਪਰ ਕੀ ਹੋਏਗਾ ਉਹ ਤਾਂ ਸਮਾਂ ਹੀ ਦੱਸੇਗਾ। ਪਰ 84 ਦਿਨਾਂ ਦੇ ਹਾਲਾਤ ਅਸੀਂ ਤੁਹਾਡੇ ਸਾਹਮਣੇ ਰੱਖੇ ਨੇ ਵੀ ਕਿ 84 ਦਿਨਾਂ 'ਚ ਉੱਥੇ ਕੀ ਹਾਲਾਤ ਬਣ ਰਹੇ ਨੇ, ਕੀ ਮਾਹੌਲ ਉੱਥੇ ਦੇਖਣ ਨੂੰ ਮਿਲ ਰਿਹਾ। ਭਵਿੱਖ ਦੇ ਵਿੱਚ ਜੋ ਹੋਵੇਗਾ ਉਹ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਤੇ Punjabi Tribune ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮੇਂ-ਸਮੇਂ ਤੇ ਤੁਹਾਡੇ ਤੱਕ ਰੱਖਦਾ ਰਹੇਗਾ, ਤੁਹਾਡੇ ਅੱਗੇ ਪਹੁੰਚਾਉਂਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।